ਸਵੇਰ ਦਾ 4:15 ਦਾ ਟਾਈਮ ਹੋ ਚੁੱਕਾ ਹੈ ਤੇ ਸੰਗਤ ਦਾ ਇਕੱਠ ਦੇਖੋ ਅੱਗੇ ਜਾਣ ਦੇ ਲਈ। ਅੱਜ ਅਸੀਂ ਜਾਣਾ ਗੋਬਿੰਦ ਧਾਮ ਤੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਉੱਪਰ, 6 ਕਿਲੋਮੀਟਰ ਟਰੈਕ ਆ। ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਆਪਾਂ ਜਾਣਾ ਅੱਜ ਇੱਧਰ ਨੂੰ। ਬੋਲੇ ਸੋ ਨਿਹਾਲ। ਇਸ ਜਗ੍ਹਾ ਤੇ ਨੇ ਬਹੁਤ ਜ਼ਿਆਦਾ ਘੋੜੇ ਉੱਪਰ ਜਾਣ ਦੇ ਲਈ। ਜਿਹੜੀਆਂ ਸੰਗਤਾਂ ਉੱਪਰ ਨਹੀਂ ਪੈਦਲ ਜਾ ਸਕਦੀਆਂ, ਉਹਨਾਂ ਲਈ ਇਹ ਘੋੜੇ ਮਿਲ ਸਕਦੇ ਆ 1000 ਤੋਂ 1500 ਦੇ ਵਿੱਚ।
ਆਪਾਂ 4, 4:30।
ਮੌਸਮ ਬਹੁਤ ਖਰਾਬ ਆ। ਰਾਤੀ ਜੋ ਸੰਗਤਾਂ ਵਾਪਸ ਆਈਆਂ ਸੀ, ਉਹ ਕਹਿ ਰਹੀਆਂ ਸੀ ਕਿ ਉੱਪਰ ਇੱਥੋਂ ਹੀ ਮੀਂਹ ਪੈਣਾ ਸਟਾਰਟ ਹੋ ਗਿਆ। ਤੇ ਰਾਤ ਜੋ ਸੰਗਤਾਂ ਵਾਪਸ ਆਈਆਂ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਸੀ ਵੀ ਉੱਪਰ ਬਰਫ਼ ਵੀ ਪੈ ਰਹੀ ਹੈ। ਬਰਫ਼ ਠੀਕ ਹੈ ਚਲੋ, ਪਰ ਮੀਂਹ ਦੇ ਕਰਕੇ ਥੋੜ੍ਹਾ ਧਿਆਨ ਰੱਖਣਾ ਪੈਂਦਾ ਫਿਸਲਣ ਦਾ। ਹਾਂਜੀ, ਆਪਾਂ ਨੂੰ ਚੱਲਿਆਂ ਨੂੰ ਹੋ ਚੁੱਕਿਆ ਇਸ ਵਕਤ ਤਕਰੀਬਨ 1 ਘੰਟਾ ਪੂਰਾ ਹੋ ਗਿਆ ਤੇ ਆਪਾਂ 2 ਕਿਲੋਮੀਟਰ ਦਾ ਸਫ਼ਰ ਆਪਣਾ ਪੂਰਾ ਕਰ ਵੀ ਲਿਆ ਤੇ ਦਿਨ ਵੀ ਚੜ੍ਹ ਗਿਆ ਹੁਣ। ਪਹਿਲਾਂ ਆਪਾਂ ਜੋ ਚੱਲੇ ਸੀ ਉਦੋਂ ਹਨੇਰਾ ਸੀ। ਤੇ ਤੁਹਾਨੂੰ ਦਿਖਾਉਣੇ ਆ ਆਸੇ-ਪਾਸੇ ਦਾ ਦ੍ਰਿਸ਼ ਇਸ ਟਾਈਮ ਦਾ ਜਾਂ ਇਸ ਸਵਰਗ ਨੂੰ ਜਾਂਦੇ ਰਸਤੇ ਦਾ। ਮੀਂਹ ਲਗਾਤਾਰ ਪੈ ਰਿਹਾ ਹਲਕਾ ਹਲਕਾ। ਆਪਣੇ ਕੱਪੜੇ ਵਗੈਰਾ ਭਿੱਜ ਗਏ। ਰੇਨਕੋਟ ਆ ਉਹ ਜੋ ਗੋਡਿਆਂ ਤੱਕ ਹੀ ਆਉਂਦਾ, ਬੂਟ ਵੀ ਗਿੱਲੇ ਹੋ ਗਏ। ਅੱਗੇ ਤੋਂ ਜੋ ਵੀ ਆਉਣਾ ਚਾਹੁੰਦਾ, ਰੇਨਕੋਟ ਵੱਡਾ ਲੈ ਕੇ ਆਇਓ ਬਾਈ। ਸਾਰਿਆਂ ਕੋਲ ਇੱਥੇ ਜ਼ਿਆਦਾਤਰ ਗੋਡਿਆਂ ਤੱਕ ਹੀ, ਇੱਧਰ ਮਾਰਕੀਟਾਂ 'ਚ ਗੋਡਿਆਂ ਤੱਕ ਹੀ ਮਿਲਦੇ ਰੇਨਕੋਟ। ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ ਆਪਾਂ, ਉਵੇਂ ਉਵੇਂ ਠੰਡ ਵੀ ਵੱਧਦੀ ਜਾਂਦੀ ਹੈ ਤੇ ਉੱਪਰੋਂ ਉੱਪਰੋਂ ਕੱਪੜੇ ਵੀ ਆਪਣੇ ਗਿੱਲੇ ਹੁੰਦੇ ਜਾਂਦੇ ਆ। ਕੱਪੜੇ ਗਿੱਲੇ ਹੋਣ ਕਰਕੇ ਫਿਲਹਾਲ ਤਾਂ ਆਪਾਂ ਚੱਲ ਰਹੇ ਹਾਂ, ਜਿੰਨਾ ਚਿਰ ਚੱਲਦੇ ਰਵਾਂਗੇ ਓਨਾ ਚਿਰ ਠੰਡ ਨਹੀਂ ਲੱਗੂ, ਕਦੇ ਵੀ ਨਹੀਂ ਲੱਗੂ, ਕਿਉਂਕਿ ਸਰੀਰ ਗਰਮ ਹੁੰਦਾ ਰਹਿੰਦਾ। ਪਰ ਜਦ ਆਪਾਂ ਰੁਕ ਗਏ, ਉਸ ਟਾਈਮ ਠੰਡ ਲੱਗਦੀ ਹੈ। ਬਾਕੀ ਆਪਾਂ ਲਗਭਗ ਅੱਧੇ ਦੇ ਤਕਰੀਬਨ ਸਫ਼ਰ ਆਪਣਾ ਤੈਅ ਕਰ ਲਿਆ ਗਾ, 3 ਕਿਲੋਮੀਟਰ ਹੋਰ ਰਹਿ ਗਿਆ।
ਜਿਵੇਂ ਜਿਵੇਂ ਉੱਪਰ ਵੱਧਦੇ ਜਾਂਦੇ ਆਪਾਂ, ਉਵੇਂ ਉਵੇਂ ਠੰਡ ਵੀ ਵੱਧਦੀ ਜਾਂਦੀ ਹੈ। ਬਾਕੀ ਜਿੰਨਾ ਚਿਰ ਆਪਾਂ ਤੁਰਦੇ ਰਵਾਂਗੇ, ਓਨਾ ਚਿਰ ਠੰਡ ਨਹੀਂ ਲੱਗੂਗੀ। ਜੇ ਇਸ ਟਾਈਮ ਆਪਾਂ ਰੁਕ ਗਏ, ਉਸ ਟਾਈਮ ਠੰਡ ਲੱਗੂਗੀ, ਕਿਉਂਕਿ ਤੁਰਦੇ ਤੁਰਦਿਆਂ ਦਾ ਸਰੀਰ ਗਰਮ ਰਹਿੰਦਾ ਤੇ ਠੰਡ ਨਹੀਂ ਲੱਗਦੀ। ਬਾਕੀ ਠੰਡ ਲੱਗਣ ਦਾ ਕਾਰਨ ਹੋਰ ਵੀ, ਜਿੱਦਾਂ ਬੂਟ ਵਗੈਰਾ ਸਾਰੇ ਭਿੱਜੇ ਹੋਏ ਆ, ਇਕੱਲੇ ਮੇਰੇ ਨਹੀਂ, ਬਹੁਤ ਸਾਰੀ ਸੰਗਤ ਦੇ ਬੂਟ ਵਗੈਰਾ ਗਿੱਲੇ ਹੋਏ ਆ। ਤੇ ਰੇਨਕੋਟ ਆ, ਉਹ ਤਾਂ ਕੋਈ ਜ਼ਿਆਦਾ ਵਧੀਆ ਨਹੀਂ ਹੁੰਦੇ ਇੱਧਰ। ਤਾਂ ਆਪਣੇ ਆਪਣੇ ਜੋ ਵੀ ਆਉਂਦਾ ਪੰਜਾਬ ਵਾਲੀ ਸਾਈਡ ਤੋਂ, ਉੱਧਰੋਂ ਹੀ ਲੈ ਕੇ ਆਇਆ ਕਰੋ ਵਧੀਆ ਵਾਲੇ। 3 ਕਿਲੋਮੀਟਰ ਉੱਪਰ ਆ ਗਏ ਆਪਾਂ, 3 ਕਿਲੋਮੀਟਰ ਅਜੇ ਹੋਰ ਪਿਆ। ਇੱਥੇ ਆ ਕੇ ਪਾਣੀ ਦੀ ਬੋਤਲ ਲਈ ਹੈ, ਜੋ ਕਿ 80 ਰੁਪਏ ਦੀ ਮਿਲਦੀ ਹੈ ਪਹਾੜੀ ਏਰੀਆ ਕਰਕੇ। ਮਤਲਬ ਕਿ ਉਚਾਈ ਬਹੁਤ ਜ਼ਿਆਦਾ, ਇੱਥੇ ਸਮਾਨ ਲਿਆਉਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ, 80 ਰੁਪਏ ਦੀ। ਤੇ ਸਾਹਮਣੇ ਖੜੀਆਂ ਉਹੀ ਸਵੇਰ ਵਾਲੀਆਂ ਘੋੜੀਆਂ ਇੱਥੇ ਵੀ, ਪਰ ਸਵੇਰੇ ਘੱਟ ਸੀ, ਇੱਥੇ ਬਹੁਤ ਜ਼ਿਆਦਾ ਖੜੀਆਂ। ਇਹ ਦੇਖੋ, ਬਹੁਤ ਜ਼ਿਆਦਾ। ਇੱਥੇ ਠੰਡ ਦਾ ਕਾਰਨ ਇਹ ਆ ਮੇਨ ਚੀਜ਼ ਤਾਂ ਇਹ ਬਰਫ਼, ਉੱਪਰ ਤੋਂ ਆ ਰਿਹਾ ਪਾਣੀ, ਇਹ ਸਾਰੇ ਦਾ ਸਾਰਾ ਜੰਮਿਆ ਹੋਇਆ, ਇੱਕ ਤਰ੍ਹਾਂ ਦਾ ਗਲੇਸ਼ੀਅਰ ਹੀ ਬਣਿਆ ਪਿਆ ਹੈਗਾ। ਥੱਲੇ ਤੱਕ ਇਹ ਸਾਰਾ ਚਿੱਟਾ ਚਿੱਟਾ ਜੋ ਦਿਖਾਈ ਦਿੰਦਾ। ਤੇ ਰਸਤੇ 'ਚ ਆਪਾਂ ਨੂੰ ਇਹ ਮਿਲਿਆ ਸੀ ਸ਼ਾਰਟਕਟ, ਕਿਉਂਕਿ ਸਿੱਧਾ ਰਸਤਾ ਉਹ ਬੜਾ ਦੂਰ ਤੱਕ ਪਰੇ ਨੂੰ ਜਾ ਕੇ, ਉਹ ਉੱਥੋਂ ਆ ਰਹੇ ਸੰਗਤਾਂ, ਆਪਾਂ ਇੱਧਰ ਦੀ ਉੱਪਰ ਚੜ੍ਹ ਜਾਣਾ। ਲਓ ਜੀ, ਕਰੋ ਦਰਸ਼ਨ ਥੋੜ੍ਹੇ ਜਿਹੇ ਹੋਰ ਨਜ਼ਦੀਕ ਤੋਂ ਇਸ ਬਰਫ਼ ਦੇ, ਇਸ ਗਲੇਸ਼ੀਅਰ ਦੇ। ਦੇਖੋ ਸਾਹਮਣੇ ਕਿੰਨਾ ਸੋਹਣਾ ਝਰਨਾ, ਪਾਣੀ ਆ ਰਿਹਾ ਤੇ ਉੱਪਰ ਇਹ ਪੂਰੀ ਜੰਮੀ ਹੋਈ ਬਰਫ਼। ਥੋੜ੍ਹਾ ਜਿਹਾ ਅੱਗੇ ਆ ਕੇ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਉਸੇ ਗਲੇਸ਼ੀਅਰ ਆਪਾਂ ਕਹਿ ਸਕਦੇ ਜਿਸ ਦੀ ਇੱਕ ਸਾਈਡ ਤੇ ਬਣੀ ਹੋਈ ਦੀਵਾਰ। ਇਹ ਖੁਰਪੇ ਜਿਹੇ ਨਾਲ ਇਹ ਲਾਂਘਾ ਬਣਾ ਦਿੰਦੇ ਇੱਥੇ। ਇਹ ਜਾਂਦਾ ਇੱਥੋਂ ਇਹ ਥੱਲੇ ਤੇ ਨੀਚੇ ਉਹੀ ਵਾਲੀ ਜਗ੍ਹਾ ਜਿੱਥੇ ਆਪਾਂ ਪਹਿਲਾਂ ਦੇਖੇ ਪਾਣੀ ਚੱਲ ਰਿਹਾ ਸੀ। ਲਗਾਤਾਰ ਮੀਂਹ ਆ ਰਿਹਾ ਸੰਗਤੋ, ਤੇ ਇਹ ਯਾਤਰਾ ਆਪਣੀ ਉੱਪਰ ਤੱਕ ਮੀਂਹ 'ਚ ਹੀ ਹੋਊਗੀ। ਪੂਰੇ ਭਿੱਜ ਚੁੱਕੇ ਹਾਂ ਆਪਾਂ ਮੀਂਹ ਨਾਲ। ਠੰਡ ਜਿਵੇਂ ਜਿਵੇਂ ਉੱਪਰ ਜਾਂਦੇ ਆ, ਉਵੇਂ ਉਵੇਂ ਠੰਡ ਵਧੀ ਜਾਂਦੀ ਹੈ। ਤੇ ਨਾਲ ਨਾਲ ਹੀ ਪੂਰਾ ਸਾਫ਼ ਪਾਣੀ ਆ ਰਿਹਾ ਉੱਪਰ ਤੋਂ।
ਆਪਣੇ ਕੋਲ ਸੰਗਤਾਂ ਬਹੁਤ ਘੱਟ ਆ, ਕਿਉਂਕਿ ਆਪਾਂ ਬਹੁਤ ਸਾਰੀਆਂ ਸੰਗਤਾਂ ਨੂੰ ਪਿੱਛੇ ਛੱਡ ਆਏ ਆ। ਆਪਾਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਜਗ੍ਹਾ ਤੋਂ ਦੋ ਰਸਤੇ ਪਾੜਦੇ ਹੇਮਕੁੰਟ ਸਾਹਿਬ ਨੂੰ ਉੱਪਰ ਨੂੰ ਜਾਣ ਲਈ, ਇੱਕ ਸੀੜੀਆਂ ਵਾਲਾ, ਇੱਕ ਦੂਸਰਾ। ਸੀੜੀਆਂ ਵਾਲੇ ਤੇ ਆਪਾਂ ਇਕੱਲੇ ਹੀ ਜਾ ਰਹੇ ਹਾਂ ਇਸ ਵਕਤ, ਕੋਈ ਦਿਖਾਈ ਨਹੀਂ ਦਿੰਦਾ। ਦੂਸਰੇ ਤੇ ਜਾ ਰਹੀ ਬਾਕੀ ਸੰਗਤ। ਦੇਖਦੇ ਹਾਂ ਸੀੜੀਆਂ ਵਾਲਾ ਕਿਹੋ ਜਿਹਾ ਰਸਤਾ। ਫਿਲਹਾਲ ਇੱਥੋਂ ਦਿਖਾਈ ਦਿੰਦਾ ਇਹ ਸਿੱਧਾ ਹੀ ਹੈ। ਇਹ ਉਹ ਦੋ ਰਸਤੇ, ਇੱਕ ਇਧਰ ਦੀ ਆਪਾਂ ਆਏ ਸਿੱਧਾ ਚੱਲ ਗਿਆ, ਇਹ ਹੈ ਸੀੜੀਆਂ ਵਾਲਾ ਰਸਤਾ, ਸਿੱਧੀਆਂ ਸੀੜੀਆਂ। ਦੇਖਦੇ ਹਾਂ ਕਿੰਨਾ ਸ਼ਾਰਟਕਟ ਹੈ, ਕਿੰਨੀ ਦੂਰੀ ਘੱਟ ਪਊ। ਪੌੜੀਆਂ ਵਾਲਾ ਰਸਤਾ ਜੋ ਇਸ ਤਰ੍ਹਾਂ ਦਾ, ਇੱਥੇ ਤਿਲਕਣ ਘੱਟ ਆ, ਪਰ ਹਾਂ ਇਹ ਜ਼ਰੂਰ ਹੈ ਕਿ ਤੁਹਾਨੂੰ ਇੱਕ ਵਾਰ 'ਚ ਹੀ ਇੱਦਾਂ ਲਗਾਤਾਰ ਪੌੜੀਆਂ ਉਤਾਰ ਆ ਕੇ ਪੌੜੀਆਂ ਚੜ੍ਹਨੀਆਂ ਪੈਣੀਆਂ ਪੂਰੇ ਜ਼ੋਰ ਨਾਲ। ਤੇ ਜੋ ਦੂਸਰਾ ਰਸਤਾ ਉਹ ਆਪਣੇ ਤੋਂ ਇੰਨਾ ਥੱਲੇ ਰਹਿ ਗਿਆ, ਦੇਖ ਸਕਦੇ ਉੱਥੇ ਥੋੜਾ ਕੁ ਆਪਾਂ ਕਹਿ ਦਈਏ ਵੀ ਜ਼ਿਆਦਾ ਇੰਨੀ ਉਚਾਈ ਹੌਲੀ ਹੌਲੀ ਆਉਂਦੀ ਹੈ ਉਚਾਈ ਉੱਥੇ, ਪਰ ਉੱਥੇ ਤਿਲਕਣ ਜ਼ਿਆਦਾ ਉਸ ਜਗ੍ਹਾ ਤੇ। ਤੇ ਪੌੜੀਆਂ ਵਾਲੇ ਤੇ ਆਰਾਮ ਨਾਲ ਚੜ੍ਹ ਸਕਦੇ। ਇੱਧਰ ਸਪੋਰਟ ਲੱਗੀ ਹੈ। ਤੇ ਦੂਜੀ ਵੱਡੀ ਗੱਲ ਹੈ ਕਿ ਇੱਧਰ ਖੱਚਰਾਂ ਵਗੈਰਾ ਨਹੀਂ ਚੜਾਉਂਦੇ, ਉੱਧਰ ਖੱਚਰਾਂ ਵਗੈਰਾ ਵੀ ਆਉਂਦੀਆਂ ਤਾਂ ਡਿੱਗਣ ਵਗੈਰਾ ਦਾ ਖਤਰਾ, ਕਈ ਵਾਰੀ ਸਾਈਡ ਤੇ ਹੋਣਾ ਪੈਂਦਾ ਖਾਈ ਕਰਕੇ। ਆਪਾਂ ਆ ਚੁੱਕੇ ਹਾਂ ਇਸ ਵਕਤ ਇੰਨੀ ਉਚਾਈ ਤੇ। ਉਹ ਥੱਲੇ ਦਿਖਾਈ ਦੇ ਰਿਹਾ ਜਿੱਥੇ ਐਚ ਲਿਖਿਆ ਹੋਇਆ, ਉਹ ਚੀਜ਼ ਆ ਹੈਲੀਕਾਪਟਰ ਲਈ ਬਣਿਆ ਹੋਇਆ, ਉਹ ਹੈਲੀਕਾਪਟਰ ਤੇ ਜੋ ਇੱਥੇ ਆਉਂਦੇ ਆ। ਤੇ ਚਾਰੇ ਪਾਸੇ ਇੱਥੇ ਬਰਫ਼ ਹੀ ਬਰਫ਼ ਹੈ, ਚਿੱਟੀ ਚਿੱਟੀ ਜੋ ਤੁਹਾਨੂੰ ਦਿਖਾਈ ਦੇ ਰਹੀ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਬਿਲਕੁਲ ਨਿਸ਼ਾਨ ਸਾਹਿਬ ਦੇ ਸਾਹਮਣੇ, ਇੱਧਰ ਲੱਗਿਆ ਹੋਇਆ। ਹਾਂਜੀ ਸੰਗਤ ਜੀ, ਪੂਰੇ 3 ਘੰਟਿਆਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਗੋਬਿੰਦ ਧਾਮ ਤੋਂ ਲੈ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਤੇ ਆਓ ਕਰੋ ਤੁਸੀਂ ਵੀ ਦਰਸ਼ਨ। ਸਤਿ ਸ੍ਰੀ ਅਕਾਲ। ਸਾਹਮਣੇ ਝੂਲ ਰਿਹਾ ਨਿਸ਼ਾਨ ਸਾਹਿਬ ਇਸ ਗੁਰੂ ਘਰ ਦਾ, ਤੇ ਉਸ ਤੋਂ ਅੱਗੇ ਆ ਜਾਂਦਾ ਸਰੋਵਰ।
ਪਾਣੀ ਪਾਣੀ ਸੁੱਟਿਆ ਜੀ।
ਤੇ ਸਰੋਵਰ ਦੇ ਨਾਲ ਲੱਗਦਾ ਇਸ ਤਰ੍ਹਾਂ ਦਾ ਪਹਾੜਾਂ ਦਾ ਸੋਹਣਾ ਤੇ ਖੂਬਸੂਰਤ ਦ੍ਰਿਸ਼। ਤੇ ਇੱਧਰ ਨੇ ਗੁਰਦੁਆਰਾ ਸਾਹਿਬ।
ਵੀਰ ਜੀ, ਸੱਚਖੰਡ ਦਾ ਇਹੋ ਹੀ ਆ ਕਿ ਉੱਪਰ ਹੋਰ ਗੱਲ?
ਇਸ ਟਾਈਮ 9 ਵੱਜ ਚੁੱਕੇ, ਆਪਾਂ ਤਕਰੀਬਨ 7:30, 7:20 ਤੇ ਇੱਥੇ ਆ ਚੁੱਕੇ ਸੀ। ਉਸ ਟਾਈਮ 7:20 ਤੇ ਸਿਰਫ ਆਪਣੇ ਤੋਂ ਪਹਿਲਾਂ ਉਹ ਲੋਕ ਹੀ ਪਹੁੰਚੇ ਸੀ ਜੋ ਖੱਚਰਾਂ ਵਗੈਰਾ ਤੇ ਆਉਂਦੇ ਆ, ਜਾਂ ਕੁਛ ਕੁ ਗਿਣਤੀ ਤੇ ਜ਼ਿਆਦਾ ਤੋਂ ਜ਼ਿਆਦਾ 20 ਤੋਂ 30 ਜਣੇ ਹੀ ਆਪਣੇ ਤੋਂ ਪਹਿਲਾਂ ਪਹੁੰਚੇ, ਤਾਂ ਪਹਿਲਾਂ ਇੱਥੇ ਵੇਹਲ ਸੀਗੀ। ਤੇ ਬਾਕੀ ਸੰਗਤ ਹੁਣ ਪਹੁੰਚੀ ਹੈ, ਚੱਲੀ ਸਵੇਰ ਦੀ, ਆਪਣੇ ਤੋਂ ਪਹਿਲਾਂ ਦੀ ਚੱਲੇ ਆ ਕੁਛ ਸੰਗਤ, ਪਰ ਪਹੁੰਚੀ ਹੁਣ ਆ। ਦੇਖੋ। ਦੇਖੋ ਜੀ ਸੰਗਤ ਕਿੰਨੀ ਹੈ ਇੱਥੇ ਸਰੋਵਰ ਦੇ ਕੋਲ। ਸੂਰਜ ਨਿਕਲਿਆ ਕਰਕੇ ਚਾਰੇ ਪਾਸੇ ਬੱਦਲ ਸਾਫ਼ ਹੋ ਗਏ ਹੁਣ। 9:20 ਹੋ ਗਏ ਆ, 9:30 ਕਹਿ ਸਕਦੇ ਆਪਾਂ, ਤੇ ਹੁਣ ਆਪਾਂ ਪੌਣੇ ਵਾਪਸੀ ਨੂੰ ਚੱਲੇ। ਆਪਾਂ ਕਹਿ ਸਕਦੇ ਕਿ 2 ਘੰਟੇ ਆਪਾਂ ਇਸ ਗੁਰੂ ਘਰ 'ਚ ਰੁਕੇ। ਆਪਣੇ ਨਾਲ ਵਾਲੇ ਸਾਥੀ ਅਜੇ ਹੁਣ ਆਏ ਆ 5 ਮਿੰਟ ਪਹਿਲਾਂ, ਆਪਾਂ ਇਕੱਠੇ ਹੀ ਤੁਰੇ ਸੀ, ਪਰ ਆਪਾਂ ਉਹਨਾਂ ਤੋਂ 1.5 ਘੰਟਾ ਪਹਿਲਾਂ ਹੀ ਆ ਗਏ ਸੀ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਵਾਲਾ
ਜੇ ਇੱਕ ਅੱਧ ਚੰਗੀ ਕਰੀ, ਦੂਜੀ ਪੀਵੇ ਰਾਸ ਕੌੜੀ ਝਾਕਰ ਲੈ ਕੇ ਚਾਕਰੀ ਫਿਰ ਚੱਲੇ।
ਇੱਧਰ ਦੀ ਆ ਰਹੀ ਸੰਗਤ ਪੌੜੀਆਂ ਰਾਹੀਂ, ਸੀੜ੍ਹੀਆਂ ਰਾਹੀਂ, ਤੇ ਉਹ ਦੂਸਰਾ ਰਸਤਾ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ ਇੱਥੋਂ ਦੀ। ਇਹ ਰਸਤੇ ਨੂੰ ਸ਼ਾਰਟਕਟ ਕਹਿੰਦੇ, ਤਾਂ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲ ਰਿਹਾ ਤਾਂ ਇਹ ਵਾਲਾ ਰਸਤਾ ਜ਼ਿਆਦਾ ਲੋਕ ਚੁਣ ਰਹੇ ਆ। ਦੇਖੋ ਥੱਲੇ ਤੋਂ ਕਿੰਨੀਆਂ ਸੰਗਤਾਂ ਆ ਰਹੀਆਂ। ਇੱਧਰ ਵਾਲੇ ਪਹਾੜ ਦੇ ਸਾਹਮਣੇ ਬਰਫ਼ ਪਈ ਹੋਈ ਹੈ ਸਾਰੀ, ਜੋ ਚਿੱਟਾ ਚਿੱਟਾ ਦਿਸ ਰਿਹਾ, ਪਰ ਇੱਧਰ ਧੁੱਪ ਪੈ ਰਹੀ ਹੈ ਨਾਲ। ਇੱਧਰ ਧੁੱਪ ਨਹੀਂ ਪੈ ਰਹੀ, ਇਹ ਬੱਦਲਾਂ 'ਚ ਲੁਕਿਆ ਹੋਇਆ। ਥੱਲਿਓਂ ਜੋ ਸਾਰਾ ਏਰੀਆ ਬੱਦਲਾਂ 'ਚ ਲੁਕਿਆ ਹੋਇਆ, ਪਰ ਬੱਦਲ ਵੀ ਇਦਾਂ ਹਵਾ ਨਾਲ ਉੱਪਰ ਨੂੰ ਉੱਡ ਰਹੇ ਆ। ਇਹ ਦੇਖੋ। ਤੇ ਸੰਗਤਾਂ ਜੋ ਖੱਚਰਾਂ ਤੇ ਬੈਠ ਬੈਠ ਕੇ ਆਨੰਦ ਲੈ ਰਹੀਆਂ।
ਜਿਸ ਤਰੀਕੇ ਨਾਲ ਆਪਾਂ ਗਏ ਵੀ ਬਹੁਤ ਸਾਰੀ ਸੰਗਤ ਨਾਲੋਂ ਪਹਿਲਾਂ ਸੀ, ਮਤਲਬ ਲੇਟ ਤੁਰ ਕੇ ਤੇ ਪਹਿਲਾਂ ਚੱਲ ਗਏ ਸੀ, ਉਸੇ ਤਰੀਕੇ ਨਾਲ ਆਪਾਂ ਮਗਰੋਂ ਤੁਰ ਕੇ ਤੇ ਥੱਲੇ ਪਹਿਲਾਂ ਆ ਰਹੇ ਹਾਂ ਬਹੁਤ ਸਾਰੀ ਸੰਗਤ ਨਾਲ। ਬਾਕੀ ਥੱਲੇ ਆਉਣੇ ਆ ਆਪਾਂ, ਜਿਵੇਂ ਜਿਵੇਂ ਥੱਲੇ ਆ ਰਹੇ ਹਾਂ, ਥੱਲੇ ਥੱਲੇ ਧੁੰਦ ਜਿਹੀ ਪਈ ਹੋਈ ਹੈ। ਉੱਪਰ ਤਾਂ ਮੌਸਮ ਸਾਫ਼ ਹੋ ਗਿਆ ਸੀ, ਪਰ ਥੱਲੇ ਧੁੰਦ ਜਿਹੀ ਪਈ ਹੋਈ ਹੈ। ਉੱਪਰ ਤੋਂ ਤਿਲਕਣ ਆ, ਕਿਉਂਕਿ ਮੀਂਹ ਪਈ ਜਾਂਦਾ ਸੀਗਾ ਜਦੋਂ ਸਵੇਰੇ ਗਏ। ਰਾਤ ਵੀ ਸਾਰਾ ਰਾਤ ਮੀਂਹ ਪਈ ਗਿਆ, ਦੱਸਦੇ ਸੀ ਕੱਲ੍ਹ ਵਾਲੇ ਵੀਰ ਜਿਨ੍ਹਾਂ ਨੇ ਕੱਲ੍ਹ ਦਰਸ਼ਨ ਕਰਕੇ ਆਏ ਸੀ ਉੱਪਰ ਤੋਂ। ਤੇ ਮੀਂਹ ਪੈਂਦੇ ਕਰਕੇ ਜਾਂਦੇ ਆਪਣੇ ਬੂਟ ਬਾਟ ਭਿੱਜ ਗਏ। ਬੂਟ ਆਪਾਂ ਆਹ ਝੋਲੇ 'ਚ ਟੰਗ ਲਏ ਤੇ ਪੈਰਾਂ 'ਚ ਆਪਾਂ ਚੱਪਲਾਂ ਪਾ ਲਈਆਂ, ਨਾਲ ਲੈ ਕੇ ਆਏ ਸੀਗੇ। ਤੇ ਵੈਸੇ ਥਕਾਨ ਵਗੈਰਾ ਕੋਈ ਵੀ ਨਹੀਂ, ਵਧੀਆ ਚੜ੍ਹਦੀ ਕਲਾ 'ਚ। ਤੇ ਇਦਾਂ ਦੇ ਆ ਰਹੇ ਰੋਡ ਦੇਖੋ। ਇਹ ਪੱਥਰਾਂ ਜਿਹੇ ਵਾਲੇ ਆ ਰਹੇ ਰੋਡ ਇੱਧਰ ਸਾਈਡ ਤੇ, ਤੇ ਇਹ ਆਪਾਂ ਥੱਲੇ ਜਾਣਾ ਉਹ ਵਾਲੀ ਜਗ੍ਹਾ ਤੇ। ਸਾਰਾ ਧੁੰਦ ਹੀ ਧੁੰਦ ਆ ਥੱਲੇ ਤੱਕ। ਤੇ ਵਿਚਾਲੇ ਬੜਾ ਗੰਦ ਜਿਹਾ ਪਾਇਆ ਹੋਇਆ, ਇਹ ਸਾਰਾ ਖੱਚਰਾਂ ਵਾਲਿਆਂ ਦਾ ਹੀ ਕੰਮ ਆ। ਹਾਂ। ਮੀਂਹ ਕਰਕੇ ਇਹਨਾਂ ਦੇ ਤਿਲਕਣ ਹੋਇਆ ਹੋਇਆ। ਅੱਗੇ ਬੜਿਆਂ ਦੇ ਪੈਰ ਤਿਲਕੇ ਰਸਤੇ 'ਚ ਦੇਖਿਆ। ਸਾਹਮਣੇ ਤੋਂ ਦਿਖਾਈ ਦਿੰਦਾ ਇੱਕ ਬਹੁਤ ਹੀ ਖੂਬਸੂਰਤ ਝਰਨਾ। ਆਹ ਦੇਖੋ, ਬਿਲਕੁਲ ਚਿੱਟਾ ਚਿੱਟਾ ਪਾਣੀ ਦੂਰ ਤੋਂ ਦੇਖ ਸਕਦੇ ਹਾਂ ਆਪਾਂ। ਤੇ ਇੱਧਰ ਵੀ ਦੇਖ ਸਕਦੇ ਹਾਂ ਆਪਾਂ ਕਿ ਅਜੇ ਉੱਪਰ ਜਾਣ ਵਾਲੀ ਸੰਗਤ ਹੀ, ਅਜੇ ਸਾਰੀ ਸੰਗਤ ਉੱਪਰ ਬੈਠੀ ਹੈ। ਥੱਲੇ ਜਾਣ ਵਾਲਿਆਂ 'ਚ 10-15 ਜਣੇ ਮੁਸ਼ਕਲ ਨਾਲ ਆਏ ਹੋਣਗੇ ਬਸ। ਸਾਰਾ ਰਸਤਾ ਖਾਲੀ ਹੈ। ਜਾਂ ਜੋ ਲੋਕ ਆਉਂਦੇ ਵਾਪਸ ਜ਼ਿਆਦਾਤਰ ਉਹ ਖੱਚਰਾਂ ਵਾਲੇ ਹੀ ਆਏ ਆ, ਖੱਚਰਾਂ ਦਾ ਸਹਾਰਾ ਲੈ ਕੇ। ਉੱਦਾਂ ਸਾਰਾ ਰਸਤਾ ਖਾਲੀ ਪਿਆ। ਇਹ ਸੀ ਆ ਰਹੇ ਖੱਚਰ, ਪਰ ਇਹ ਸਵਾਰੀ ਨਹੀਂ ਹੈ ਇਸ ਵਕਤ ਇਹਦੇ ਤੇ ਕੋਈ। ਇਹ ਖੋਰ ਆ ਰਹੀ ਹੈ। ਆਹ ਇਹ 1500 1500 ਰੁਪਏ ਦੇ ਅੜ ਜਾਂਦੇ ਆ, 1800 ਮੰਗਦੇ ਆ, 1500 ਤੇ ਬਸ ਕਹਿ ਦਿੰਦੇ ਵੀ ਕੰਮ ਡਨ ਆ ਸਾਡਾ, ਇਦੂੰ ਨਹੀਂ ਅਸੀਂ ਘਟਦੇ 1500 ਤੋਂ। ਸਾਹਮਣੇ ਤੋਂ ਆ ਰਿਹਾ ਉਹੀ ਝਰਨਾ ਜੋ ਆਪਾਂ ਹੁਣੇ ਹੁਣੇ ਉੱਪਰ ਤੋਂ ਦੇਖਿਆ ਸੀ। ਤੇ ਥੱਲੇ ਆ ਕੇ ਦੇਖੀਏ ਤਾਂ ਇਹ ਝਰਨਾ, ਇਸ ਝਰਨੇ ਦਾ ਪਾਣੀ ਲੰਘ ਰਿਹਾ ਇਸ ਬਰਫ਼ ਦੇ ਥੱਲੇ ਦੀ। ਇਹ ਸਾਰੀ ਬਰਫ਼ ਜੰਮੀ ਹੋਈ ਆ। ਇਹੋ ਜਿਹੀਆਂ ਬਰਫ਼ਾਂ ਕਰਕੇ ਉਹ ਉੱਪਰ ਵੀ ਜੰਮੀ ਹੋਈ, ਉਹਦੇ ਛੋਟਾ ਜਿਹਾ ਝਰਨਾ ਚੱਲ ਰਿਹਾ ਉੱਧਰ ਵੀ ਉਹਦੇ ਥੱਲੇ ਦੀ। ਇਹੋ ਜਿਹੀਆਂ ਬਰਫ਼ਾਂ ਕਰਕੇ ਇੱਧਰ ਜ਼ਿਆਦਾ ਠੰਡ ਆ। ਹਾਂਜੀ, ਸਹੀ 12 ਵੱਜ ਚੁੱਕੇ ਤੇ ਆਪਾਂ ਗੁਰਦੁਆਰਾ ਸਾਹਿਬ ਵਾਪਸ ਆ ਚੁੱਕੇ ਹਾਂ ਥੱਲੇ ਉੱਪਰੋਂ ਦਰਸ਼ਨ ਕਰਕੇ।
ਇਹ ਹੈ ਜੀ ਉਹ ਇਤਿਹਾਸਕ ਦਰਖਤ ਜਿਸ ਦੇ ਅੰਦਰ ਬਾਬਾ ਮੋਦਨ ਸਿੰਘ ਜੀ ਬੈਠਦੇ ਸੀ। ਹਰ ਰੋਜ਼ ਉਹ ਜਾਂਦੇ ਸੀ ਉੱਪਰ ਤੱਕ, ਖੋਜ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਤਪ ਸਥਾਨ ਦੀ, ਹੇਮਕੁੰਟ ਸਾਹਿਬ ਦੀ। ਇੱਥੇ ਲੱਗਿਆ ਘੋੜੇ ਹੀ ਘੋੜੇ। ਘੋੜੇ ਦਾ ਝੂਟਾ ਇੱਥੇ ਮੁੱਲ ਮਿਲਦਾ ਪੈਸਿਆਂ ਦਾ। ਆਪਾਂ ਜਾ ਰਹੇ ਹਾਂ ਇਸ ਵਕਤ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਵਾਪਸੀ, ਇੱਕੋ ਦਿਨ ਦੇ ਵਿੱਚ, ਸੇਮ ਦਿਨ, ਸੇਮ ਡੇ। ਅੱਜ ਦਾ ਆਪਣਾ ਹੋ ਜਾਊਗਾ 12 ਕਿਲੋਮੀਟਰ ਉੱਪਰ ਦਾ ਤੇ 9 ਕਿਲੋਮੀਟਰ ਇਸ ਤੋਂ ਅੱਗੇ, 21 ਕਿਲੋਮੀਟਰ ਪੈਦਲ ਯਾਤਰਾ ਗੋਬਿੰਦ ਘਾਟ ਤੱਕ। ਸਾਹਮਣੇ ਲਿਖਿਆ ਹੋਇਆ ਪਿੰਨੀ ਪ੍ਰਸ਼ਾਦ, ਇਸ ਜਗ੍ਹਾ ਤੋਂ ਆਪਾਂ ਪ੍ਰਸ਼ਾਦ ਲਵਾਂਗੇ। ਲਓ ਜੀ, ਆਪਾਂ ਆ ਗਏ ਵਾਪਸ ਗੋਬਿੰਦ ਘਾਟ। ਸ਼ਾਮ ਦਾ ਵੇਲਾ ਤੇ ਆਪਾਂ ਪਹੁੰਚ ਚੁੱਕੇ ਹਾਂ ਵਾਪਸ।